ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੀ ਗਈ ਮੁੱਖ ਮੰਤਰੀ ਤੀਰਥ ਯਾਤਰਾ ਦੇ ਤਹਿਤ ਧਾਰਮਿਕ ਜਗ੍ਹਾ ਦੇ ਦਰਸ਼ਨਾਂ ਲਈ Bassi Pathana ਤੋਂ ਤੀਰਥ ਯਾਤਰੀਆਂ ਦਾ ਅੱਜ ਦੂਜਾ ਜਥਾ ਰਵਾਨਾ ਕੀਤਾ ਗਿਆ।
ਸਭ ਤੋਂ ਪਹਿਲਾਂ ਤਾਂ ਮੈਂ ਬਹੁਤ-ਬਹੁਤ ਧੰਨਵਾਦ ਕਰਨਾ ਚਾਹੁੰਦਾ ਪੰਜਾਬ ਦੇ ਲੋਕਾਂ ਦਾ, ਹਲਕੇ ਦੇ ਲੋਕਾਂ ਦਾ, ਜਿਨ੍ਹਾਂ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ ਹੈ ਤੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੂੰ ਚੁਣਿਆ। ਉਹ ਮੁੱਖ ਮੰਤਰੀ ਸਾਹਿਬ ਵੱਲੋਂ ਤੀਰਥ ਯਾਤਰਾ ਸਕੀਮ ਜਿਹੜੀ ਹੈ ਸ਼ੁਰੂ ਕੀਤੀ ਗਈ ਹੈ। ਜਿਹੜਾ ਪਹਿਲਾ ਜਥਾ ਸੀ ਰਵਾਨਾ ਕੀਤਾ ਸੀਗਾ, ਅੱਜ ਦੂਜਾ ਜਥਾ ਜਿਹੜਾ ਸ਼ਹਿਰ ਦੇ ਵਿੱਚੋਂ ਜਾ ਰਿਹਾ। ਸੋ ਬੜੀ ਖੁਸ਼ੀ ਦੀ ਗੱਲ ਆ, ਬੜਾ ਵਧੀਆ ਮਾਹੌਲ ਹੈ। ਇਹ ਪਹਿਲੀ ਵਾਰ ਹੋ ਰਿਹਾ ਕਿ ਸਾਡੇ ਸ਼ਹਿਰ ਦੇ ਲੋਕ ਤਕਰੀਬਨ ਸਾਰੇ ਅਸੀਂ ਜਾਣਦੇ ਹਾਂ ਇੱਕ ਦੂਜੇ ਨੂੰ, ਕੋਈ ਚਾਚਾ, ਤਾਇਆ, ਅੰਕਲ, ਆਂਟੀ, ਭੈਣ ਭਰਾ ਸਾਰੇ ਹੈਗੇ ਨੇ। ਸੋ ਸਾਰੇ ਅੱਜ ਜਾ ਰਹੇ ਨੇ। ਵਰਿੰਦਾਵਨ, ਨਾ ਸੌਰੀ, ਨੈਣਾ ਦੇਵੀ, ਚਿੰਤਪੁਰਨੀ ਤੇ ਜਵਾਲਾ ਜੀ। ਤੇ 2 ਦਿਨ ਦਾ ਇਹਨਾਂ ਦਾ ਹੈਗਾ ਯਾਤਰਾ, ਕੱਲ ਸ਼ਾਮ ਤੱਕ ਇਹ ਵਾਪਸ ਆ ਜਾਣਗੇ ਤੇ ਰਸਤੇ ਦੇ ਵਿੱਚ ਜੋ ਵੀ ਇਹਨਾਂ ਨੂੰ ਸਮਾਨ ਦੀ ਸਹੂਲਤ ਲੋੜ ਹੈਗੀ ਆ, ਉਹ ਸਾਰਾ ਪ੍ਰੋਵਾਈਡ ਕਰਵਾਇਆ ਜਾ ਰਿਹਾ। ਤਕਰੀਬਨ ਇਹ ਜਿਹੜੇ ਪਿਛਲੀ ਵਾਰੀ ਜਾ ਕੇ ਆਏ ਨੇ, ਉਹਨਾਂ ਦਾ ਜੋ ਐਕਸਪੀਰੀਅੰਸ ਸੀ, ਜੋ ਉਹਨਾਂ ਨੇ ਦੱਸਿਆ, ਉਹਦੇ ਨਾਲ ਦਿਲ ਨੂੰ ਤਸੱਲੀ ਹੋਈ ਹੈ, ਖੁਸ਼ੀ ਹੋਈ ਹੈ ਕਿ ਬਹੁਤ ਵਧੀਆ ਜਿਹੜਾ ਕੰਮ ਆ, ਉਪਰਾਲਾ ਕੀਤਾ ਜਾ ਰਿਹਾ। ਬੰਦੇ ਦੀ ਸਾਰੀ ਜ਼ਿੰਦਗੀ ਦੀ ਇੱਕ ਇੱਛਾ ਹੁੰਦੀ ਹੈ ਕਿ ਤੀਰਥ ਸਥਾਨਾਂ ਤੇ ਜਾਣਾ, ਜਾ ਕੇ ਆਉਣਾ, ਘੁੰਮ ਕੇ ਆਉਣਾ, ਇੱਕ ਬਹਾਨਾ ਬਣਦਾ ਹੁੰਦਾ। ਕਈ ਵਾਰੀ ਪੈਸੇ ਵੀ ਹੁੰਦੇ ਨੇ ਪਰ ਆਪਣੇ ਕੋਲੇ ਜਾਣ ਦਾ ਸਮਾਂ ਨਹੀਂ ਲੱਗਦਾ। ਸੋ ਸਾਰੇ ਹੀ ਮੈਂ ਦੇਖਿਆ ਇੱਕ ਦੂਜੇ ਨਾਲ ਸਬੱਬ ਬਣਾ ਕੇ ਮਾਤਾਵਾਂ ਭੈਣਾਂ ਜਿਹੜੇ ਨੇ ਉਹ ਜਾ ਰਹੇ ਨੇ। ਸੋ ਸਭ ਨੂੰ ਬਹੁਤ ਬਹੁਤ ਮੁਬਾਰਕਬਾਦ ਹੈ। ਮੈਂ ਫਿਰ ਤੋਂ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕਰਨਾ ਚਾਹੁੰਦਾ, ਭਗਵੰਤ ਮਾਨ ਜੀ ਦਾ, ਜਿਨ੍ਹਾਂ ਨੇ ਇਹ ਇੱਕ ਸਕੀਮ ਸ਼ੁਰੂ ਕੀਤੀ ਹੈ ਯਾਤਰਾ ਦੀ। ਸੋ ਲੋਕਾਂ ਨੂੰ ਬਹੁਤ ਇਹਦੇ ਨਾਲ ਲਾਭ ਮਿਲੂਗਾ ਤੇ ਬਹੁਤ ਜਿਨ੍ਹਾਂ ਦੀਆਂ ਉਮੀਦਾਂ ਸੀਗੀਆਂ ਸਾਰੀ ਜ਼ਿੰਦਗੀ ਦੀਆਂ ਕਿ ਅਸੀਂ ਕਿਤੇ ਧਾਰਮਿਕ ਸਥਾਨ ਤੇ ਜਾਵਾਂਗੇ, ਉਹ ਜਿਹੜੀਆਂ ਅਸੀਂ ਪੂਰੀਆਂ ਕਰਨ 'ਚ ਕਾਮਯਾਬ ਹੋਵਾਂਗੇ। ਸੋ ਸਭ ਨੂੰ ਬਹੁਤ ਬਹੁਤ ਮੁਬਾਰਕਬਾਦ, ਧੰਨਵਾਦ ਜੀ ਸਾਰਿਆਂ ਦਾ।
ਸੋ।